ਸਵੇਰੇ ਡਾਟ 9 ਵਜੇ ਤੋਂ ਲੈ ਕੇ 3 ਵਜੇ ਦੁਪਹਿਰ ਤੱਕ ਅਸੀਂ ਇੱਥੇ ਬੈਠੇ ਹੁੰਦੇ ਹਾਂ ਤੇ ਇੱਥੇ ਲੋਕੀ ਆਉਂਦੇ ਆ ਇਲਾਜ ਕਰਵਾਉਣ ਵਾਸਤੇ ਆਪਣੇ।
ਦਾ ਟ੍ਰੀਟਮੈਂਟ ਮਤਲਬ ਵਧੀਆ ਹੋ ਰਿਹਾ?
ਲੋਕੀ ਖੁਸ਼ ਹੈਗੇ ਆ ਕੇ। ਮਤਲਬ ਮੈਂ ਇਹਨਾਂ ਲੋਕਾਂ ਦੀ ਵੀ ਇੰਨੀ ਤਾਰੀਫ ਕਰਾਂਗੀ ਕਿ ਜਿਹੜਾ ਵੀ ਇੱਥੇ ਮੇਰੇ ਕੋਲ ਪੇਸ਼ੈਂਟ ਆਉਂਦਾ ਹੈ, ਆ ਕੇ ਹਮੇਸ਼ਾ ਮੈਨੂੰ thank you ਕਹਿ ਕੇ ਉੱਠ ਕੇ ਜਾਂਦਾ ਹੈ ਔਰ ਮਤਲਬ ਬੜੇ ਖੁਸ਼ ਹੈ, ਸਾਰੇ ਸਟਾਫ ਤੋਂ ਬਹੁਤ ਖੁਸ਼ ਹੈ ਸਾਰੇ। ਦਵਾਈਆਂ, ਸਾਰੀਆਂ ਦਵਾਈਆਂ ਇੱਥੋਂ ਦਿੰਦੇ ਹਾਂ ਅਸੀਂ। ਕੋਈ ਵੀ ਦਵਾਈ ਅਸੀਂ ਲਿਖ ਕੇ ਨਹੀਂ ਦਿੰਦੇ। ਕੋਈ ਵੀ ਬਾਹਰੋਂ ਸਟੋਰ ਤੋਂ ਦਵਾਈ ਲੈਣ ਨੂੰ ਨਹੀਂ ਕਹਿੰਦੇ ਪੇਸ਼ੈਂਟ ਨੂੰ। ਸਾਰੀਆਂ ਦਵਾਈਆਂ ਇੱਥੇ ਹੁੰਦੀਆਂ। ਜਿਹੜਾ ਕੋਈ ਟੈਸਟ ਜਾਂ ਕੋਈ ਚੀਜ਼ ਅਸੀਂ ਸਪੈਸ਼ਲਿਸਟ ਓਪੀਨੀਅਨ ਲੈਣਾ ਹੈ, ਉਹਨੂੰ ਅਸੀਂ ਸਿਵਲ ਹਸਪੀਟਲ ਲੁਧਿਆਣੇ ਰੈਫਰ ਕਰ ਦਿੰਦੇ ਹਾਂ।
ਹਾਂਜੀ ਵੀਰ ਜੀ, 5 ਦਿਨ ਦਵਾਈ ਦਿੰਦੇ ਨੇ, 5 ਦਿਨਾਂ ਬਾਅਦ ਅਸੀਂ ਆਉਂਦੇ ਹਾਂ। ਹਾਂਜੀ ਵੀਰ ਜੀ, ਸਾਨੂੰ ਫਰਕ ਹੈ, ਅਸੀਂ ਠੀਕ ਹਾਂ।
ਤਕਰੀਬਨ ਕਿੰਨੇ ਦਿਨਾਂ ਤੋਂ ਲੈ ਰਹੇ ਹੋ?
ਜਦੋਂ ਦਾ ਕਲੀਨਿਕ ਬਣਿਆ ਸੀ, ਉਦੋਂ ਦੇ ਆ ਰਹੇ।
ਉਦੋਂ ਤੋਂ ਲੈ ਰਹੇ?
ਹਾਂਜੀ ਵੀਰ ਜੀ।
ओ दवाई तो हमने 3-4 महीना होते हो लिए जाते हैं, ठीक हो जाते हो, फिर आते हैं कभी कभी, ऐसी बात नहीं है, ठीक हो जाते हो, ऐसी बात।
कोई दिक्कत नहीं होती?
नहीं, नहीं, कोई दिक्कत नहीं।
आने के बाद कितनी देर में दवाई मिलती है?
ओहो, तब जैसे लाइन वाइन सबके, जो पहले आए तो उसके मिलते हैं, फिर बाद में जो आते हैं उसके बाद में मिलते हैं। हाँ, यही तो मिलते हैं।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ। Ludhiana ਦੀ ਗੱਲ ਕਰਨ ਲੱਗੇ ਹਾਂ, ਗੱਲ ਪੂਰੇ ਪੰਜਾਬ ਦੀ ਹੈ। ਪੂਰੇ ਪੰਜਾਬ ਭਰ ਦੇ ਵਿੱਚ ਦੀ ਗੱਲ ਕਰੀਏ ਤਾਂ ਪੂਰੇ ਪੰਜਾਬ ਭਰ ਦੇ ਵਿੱਚ Aam Aadmi Clinic ਜਿਹੜੀ ਸੀਗੀ ਹੈ, ਉਹਦਾ ਜਿਹੜਾ ਨਾਮ ਹੈ ਉਹ ਚੇਂਜ ਕਰ ਦਿੱਤਾ ਗਿਆ ਸੀਗਾ। ਸੋ ਤਸਵੀਰਾਂ ਤੁਹਾਡੇ ਨਾਲ ਇਸ ਟਾਈਮ ਦੀਆਂ ਸਾਂਝਾ ਕਰਾ ਰਹੇ ਹਾਂ। Ludhiana ਦੇ ਬਿਲਕੁਲ ਇਸ ਟਾਈਮ ਟਿੱਬਾ ਰੋਡ ਤੇ ਮੌਜੂਦ ਆ, ਜਿੱਥੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾ ਦਿੰਦੇ ਆ। ਪੂਰੇ ਪੰਜਾਬ ਭਰ ਦੇ ਵਿੱਚ ਆਮ ਆਦਮੀ ਜਿਹੜੀ ਕਲੀਨਿਕ ਸੀਗੀ, Aam Aadmi Clinic ਨੂੰ ਜਿਹੜਾ ਹੈ ਉਹ ਚੇਂਜ ਕਰਕੇ ਉਹਦਾ ਨਾਮ ਜਿਹੜਾ ਹੈ ਬਦਲ ਦਿੱਤਾ ਗਿਆ। ਉਹਦਾ ਨਾਮ ਜਿਹੜਾ ਦੇਖ ਸਕਦੇ ਹੋ, ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾ ਦਿੰਦੇ ਆ ਕਿ ਉਹਦਾ ਨਾਮ ਜਿਹੜਾ ਆਯੁਸ਼ਮਾਨ ਆਰੋਗਯ ਕੇਂਦਰ ਜਿਹੜਾ ਰੱਖ ਦਿੱਤਾ ਗਿਆ। ਹਾਲਾਂਕਿ ਦੱਸ ਦਈਏ ਕਿ ਅਗਰ ਪੂਰੇ ਪੰਜਾਬ ਭਰ ਦੀ ਗੱਲ ਕਰੀਏ ਤਾਂ ਪੂਰੇ ਪੰਜਾਬ ਭਰ ਦੇ ਵਿੱਚ ਆਮ ਆਦਮੀ ਮਹੱਲਾ ਕਲੀਨਿਕ ਜਿਹੜਾ ਸੀਗਾ, ਉਹ Aam Aadmi Clinic ਦੇ ਨਾਮ ਤੋਂ ਜਿਹੜਾ ਰੱਖਿਆ ਗਿਆ ਸੀਗਾ, ਜਿਹਦੇ ਵਿੱਚ ਬਖੂਬੀ ਜਿਹੜਾ ਮਾਨ ਸਾਹਿਬ ਦਾ ਜਿਹੜਾ ਬੋਰਡ ਹੈ ਉਹ ਵੀ ਲੱਗਿਆ ਹੁੰਦਾ ਸੀਗਾ, ਉਹਨਾਂ ਦੀ ਜਿਹੜੀ ਹੈ ਫੋਟੋ ਹੈ ਉਹ ਵੀ ਲੱਗੀ ਹੁੰਦੀ ਸੀਗੀ। ਸੋ ਇਸ ਟਾਈਮ ਜਿਸ ਅਸੀਂ ਕਲੀਨਿਕ ਦੇ ਬਾਹਰ ਮੌਜੂਦ ਹਾਂ, ਜਿੱਥੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾ ਰਹੇ ਹਾਂ, ਉਹ ਦੇਖ ਸਕਦੇ ਹੋ ਕਿ ਉਸ ਤੇ ਬਾਹਰ ਜਿਹੜਾ ਬੋਰਡ ਹੈ ਉਹ ਬਕਾਇਦਾ ਉਹ ਬੋਰਡ ਜਿਹੜਾ ਹੁਣ ਚੇਂਜ ਕਰ ਦਿੱਤਾ ਗਿਆ ਵਾ, ਜਿਹਦਾ ਨਾਮ ਜਿਹੜਾ ਹੈ ਆਯੁਸ਼ਮਾਨ ਆਰੋਗਯ ਕੇਂਦਰ ਜਿਹੜਾ ਰੱਖ ਦਿੱਤਾ ਗਿਆ। ਹਾਲਾਂਕਿ ਆਯੁਸ਼ਮਾਨ ਆਰੋਗਯ ਕੇਂਦਰ ਰੱਖਣ ਦਾ ਜਿਹੜਾ ਕਾਰਨ ਹੈ ਉਹ ਵੀ ਤੁਹਾਡੇ ਨਾਲ ਦੱਸ ਦਾਂਗੇ, ਉਹ ਵੀ ਗੱਲ ਤੁਹਾਡੇ ਨਾਲ ਸਾਂਝਾ ਕਰਾਂਗੇ। ਫਿਲਹਾਲ ਲੁਧਿਆਣੇ ਦੀ ਗੱਲ ਕਰੀਏ ਤਾਂ ਲੁਧਿਆਣੇ ਦੇ ਵਿੱਚ ਜਿਹੜੇ ਬੋਰਡ ਸੀਗੇ ਜਾਂ ਆਮ ਆਦਮੀ ਕਲੀਨਿਕ ਦੇ ਜਿਹੜੇ Aam Aadmi Clinic ਸੀਗੀ, ਜਿਹੜੀ ਮਹੱਲੇ ਦੇ ਵਿੱਚ ਕਲੀਨਿਕ ਬਣੇ ਸੀਗੇ, ਉਹ ਕਲੀਨਿਕਾਂ ਦਾ ਜਿਹੜਾ ਨਾਮ ਹੈ ਉਹ ਪੂਰੀ ਤਰ੍ਹਾਂ ਜਿਹੜਾ ਉਹਨੂੰ ਚੇਂਜ ਕਰ ਦਿੱਤਾ ਗਿਆ ਵਾ। ਉਹਦੇ ਵਿੱਚ ਜਿਹੜੀ ਭਗਵੰਤ ਮਾਨ ਸਾਹਿਬ ਦੀ ਜਿਹੜੀ ਹੈ ਫੋਟੋ ਹੈ ਉਹ ਲੱਗੀ ਹੁੰਦੀ ਸੀਗੀ, ਉਹ ਵੀ ਚੇਂਜ ਕਰ ਦਿੱਤੀ ਗਈ ਹੈ ਤੇ Aam Aadmi Clinic ਜਿਹੜਾ ਨਾਮ ਰੱਖਿਆ ਗਿਆ ਸੀਗਾ ਉਹ ਵੀ ਚੇਂਜ ਕਰ ਦਿੱਤਾ ਗਿਆ। ਹਾਲਾਂਕਿ ਦੱਸ ਦਈਏ ਲੁਧਿਆਣੇ ਦੀ ਤੇ ਪੂਰੇ ਪੰਜਾਬ ਭਰ ਦੇ ਵਿੱਚ ਸੈਂਟਰ ਸਰਕਾਰ ਵੱਲੋਂ, ਅਗਰ ਦੱਸ ਦਈਏ ਕਿ ਸੈਂਟਰ ਸਰਕਾਰ ਵੱਲੋਂ ਜਿਹੜਾ ਇਤਰਾਜ਼ ਹੈ ਉਹ ਜਤਾਇਆ ਗਿਆ ਸੀਗਾ, ਤਾਂ ਜਿਸ ਤੋਂ ਬਾਅਦ ਸੂਬਾ ਸਰਕਾਰ ਤੇ ਸੈਂਟਰ ਸਰਕਾਰ ਦੇ ਸਰਬਸਹਿਮਤੀ ਦੇ ਨਾਲ ਜਿਹੜਾ ਇਹ ਜਿਹੜਾ ਐਕਸ਼ਨ ਹੈ ਉਹ ਚੱਕਿਆ ਗਿਆ, ਤਾਂ ਉਸ ਤੋਂ ਬਾਅਦ ਇਹ ਬੋਰਡ ਜਿਹੜੇ ਆ ਹੁਣ ਚੇਂਜ ਕਰ ਦਿੱਤੇ ਗਏ ਨੇ। ਹਾਲਾਂਕਿ ਨਾਮ ਸਿਰਫ ਉਹ ਚੇਂਜ ਕਰਨ ਦੇ ਨਾਲ ਜਿਹੜਾ ਕਿਤੇ ਨਾ ਕਿਤੇ ਕੰਮ ਜਿਹੜਾ ਹੈ ਉਹ ਚੇਂਜ ਨਹੀਂ ਹੋ ਜਾਂਦਾ। ਕੰਮ ਜਿਹੜਾ ਵਾ ਉਹ ਪਹਿਲਾਂ ਵੀ ਜਿਸ ਤਰੀਕੇ ਟ੍ਰੀਟਮੈਂਟ ਹੋ ਰਿਹਾ ਸੀਗਾ, ਉਹੀ ਟ੍ਰੀਟਮੈਂਟ ਜਿਹੜਾ ਉਹ ਹੁਣ ਵੀ ਜਿਹੜਾ ਲਗਾਤਾਰ ਹੋ ਰਿਹਾ ਲੋਕਾਂ ਦਾ। ਸੋ ਜਿਸ ਮਹੱਲੇ ਦੇ ਵਿੱਚ ਇਹ ਕਲੀਨਿਕ ਜਿਹੜੇ ਆ ਬਣੇ ਹੋਏ ਨੇ, ਉਸ ਮਹੱਲੇ ਦੇ ਵਿੱਚ ਜਿਹੜੇ ਲੋਕਾਂ ਦਾ ਟ੍ਰੀਟਮੈਂਟ ਜਿਸ ਤਰੀਕੇ ਦਾ ਹੋ ਰਿਹਾ ਸੀਗਾ, ਉਸੇ ਤਰੀਕੇ ਦੇ ਨਾਲ ਉਹ ਟ੍ਰੀਟਮੈਂਟ ਜਿਹੜਾ ਲਗਾਤਾਰ ਹੋ ਰਿਹਾ। ਪਰ ਇੱਕ ਗੱਲ ਜਿਹੜੀ ਹੈ, ਅਗਰ ਸੈਂਟਰ ਸਰਕਾਰ ਦੀ ਗੱਲ ਕਰੀਏ ਤਾਂ ਸੈਂਟਰ ਸਰਕਾਰ ਦੇ ਵਿੱਚ 12,000 ਕਰੋੜ ਦੀ ਜਿਹੜੀ ਹੈ ਉਹ ਗ੍ਰਾਂਟ ਉਹ ਵੀ ਜਿਹੜੀ ਰੁਕੀ ਹੋਈ ਸੀਗੀ। ਸੋ ਉਹ ਗ੍ਰਾਂਟ ਜਿਹੜੀ ਹੁਣ ਇਸ ਬੋਰਡ ਦੇ ਚੇਂਜ ਹੋਣ ਦੇ ਨਾਲ ਉਹ ਗ੍ਰਾਂਟ ਜਿਹੜੀ ਹੈ ਉਹ ਵੀ ਪੰਜਾਬ ਸਰਕਾਰ ਨੂੰ ਜਿਹੜੀ ਹੈ ਉਹ ਮਿਲ ਸਕਦੀ ਹੈ, ਜਿਸ ਦੇ ਵਿੱਚ ਜਿਹੜਾ ਫਾਇਦਾ ਆ ਉਹ ਲੋਕਾਂ ਨੂੰ ਹੀ ਜਿਹੜਾ ਹੋਊਗਾ, ਕਿਉਂਕਿ ਲੋਕਾਂ ਦਾ ਜਿਹੜਾ ਟ੍ਰੀਟਮੈਂਟ ਹੈ ਉਹ ਜਿਹੜਾ ਉਹ ਹੋਰ ਵਧੀਆ ਜਿਹੜਾ ਹੋ ਸਕਦਾ ਹੈ, ਕਿਉਂਕਿ 12,000 ਕਰੋੜ ਰੁਪਏ ਦੀ ਜਿਹੜੀ ਹੈ ਉਹ ਗ੍ਰਾਂਟ ਹੈ ਉਹ ਰੁਕੀ ਹੋਈ ਸੀਗੀ। ਸੋ ਉਹ ਗ੍ਰਾਂਟ ਜਿਹੜਾ ਹੈ ਹੁਣ ਪੰਜਾਬ ਸਰਕਾਰ ਨੂੰ ਜਿਹੜੀ ਮਿਲ ਸਕਦੀ, ਕਿਉਂਕਿ ਸੂਬਾ ਸਰਕਾਰ, ਪੰਜਾਬ ਸਰਕਾਰ ਦੀ ਗੱਲ ਕਰੀਏ ਤਾਂ ਉਹਦੇ ਵੱਲੋਂ ਤਾਂ ਉਸ ਤੋਂ ਬਾਅਦ ਜਿਹੜੀ ਹੈ ਸੈਂਟਰ ਸਰਕਾਰ ਦੇ ਸਰਬਸਹਿਮਤੀ ਦੇ ਨਾਲ ਇਹ ਬੋਰਡ ਜਿਹੜਾ ਹੈ ਹੁਣ ਚੇਂਜ ਕੀਤਾ ਗਿਆ। ਹਾਲਾਂਕਿ ਅੰਦਰ ਦੀਆਂ ਵੀ ਇਹ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾਵਾਂਗੇ, ਜਿਸ ਜਗ੍ਹਾ ਦੇ ਉੱਤੇ ਟ੍ਰੀਟਮੈਂਟ ਜਿਹੜਾ ਲੋਕਾਂ ਦਾ ਹੋ ਰਿਹਾ। ਹਾਲਾਂਕਿ ਬਹੁਤ ਹੀ ਵਧੀਆ ਜਿਹੜਾ ਟ੍ਰੀਟਮੈਂਟ ਹੈ ਉਹ ਲਗਾਤਾਰ ਹੋ ਰਿਹਾ, ਜੋ ਸਟਾਫ ਹੈ ਉਹ ਵੀ ਲਗਾਤਾਰ ਬਹੁਤ ਹੀ ਵਧੀਆ ਜਿਹੜਾ ਟ੍ਰੀਟਮੈਂਟ ਹੈ ਉਹ ਵੀ ਕਰ ਰਿਹਾ। ਸੋ ਬੋਰਡ ਜਿਹੜਾ ਹੈ ਦੇਖ ਸਕਦੇ ਹੋ ਕਿ ਜਦੋਂ ਸਰਕਾਰ ਆਈ ਸੀਗੀ, ਸੋ ਉਸ ਵੇਲੇ ਜਿਹੜੀ ਹੈ ਉਹਨਾਂ ਵੱਲੋਂ ਜਿਹੜਾ ਇਹ Aam Aadmi Clinic ਦਾ ਜਿਹੜਾ ਇਹ ਮਹੱਲਾ ਕਲੀਨਿਕ ਜਿਹਨੂੰ ਕਹਿ ਸਕਦੇ ਹਾਂ, ਜਿਹਦੇ ਵਿੱਚ ਲੋਕਾਂ ਦਾ ਜਿਹੜਾ ਟ੍ਰੀਟਮੈਂਟ ਹੈ ਉਹ ਜਿਹੜਾ ਬਿਲਕੁਲ ਸਸਤੇ ਦੇ ਵਿੱਚ ਹੁੰਦਾ ਸੀਗਾ। ਸੋ ਕਿਤੇ ਨਾ ਕਿਤੇ ਲੋਕਾਂ ਦੇ ਫਾਇਦੇ ਵਾਸਤੇ ਇਹ ਜਿਹੜੇ ਹੈ ਮਹੱਲਾ ਕਲੀਨਿਕ ਜਿਹੜੇ ਤਿਆਰ ਕੀਤੇ ਗਏ ਸੀਗੇ। ਸੋ ਲਗਾਤਾਰ ਉਹ ਮਹੱਲਾ ਕਲੀਨਿਕ ਲੋਕਾਂ ਦੇ ਫਾਇਦੇ ਦੇ ਵਿੱਚ ਅੱਜ ਵੀ ਆ ਰਹੇ ਨੇ। ਸੋ ਟ੍ਰੀਟਮੈਂਟ ਜਿਹੜੀ ਹੈ ਉਹ ਟ੍ਰੀਟਮੈਂਟ ਲਗਾਤਾਰ ਵਧੀਆ ਹੋ ਰਹੀ ਹੈ। ਸੋ ਜਿਸ ਜਗ੍ਹਾ ਦੇ ਉੱਤੇ ਹੈੱਡ ਡਾਕਟਰ ਸਾਹਿਬ ਉਹ ਵੀ ਬੈਠੇ ਨੇ, ਸੋ ਲਗਾਤਾਰ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਜਿਹੜੀ ਹੈ ਕੋਸ਼ਿਸ਼ ਕਰਾਂਗੇ, ਕਿਉਂਕਿ ਰੋਜ਼ ਦੇ ਤਕਰੀਬਨ ਕਿੰਨੇ ਲੋਕ ਜਿਹੜੇ ਆ ਉਹ ਟ੍ਰੀਟਮੈਂਟ ਜਿਹੜਾ ਕਰਾਉਂਦੇ ਨੇ, ਰੋਜ਼ ਕਿੰਨੇ ਲੋਕ ਟ੍ਰੀਟਮੈਂਟ ਵਾਸਤੇ ਆਉਂਦੇ ਨੇ, ਉਹ ਵੀ ਗੱਲਬਾਤ ਕਰ ਲੈਣੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਮੈਮ, ਕਿੰਨੇ ਵਜੇ ਸਵੇਰ ਤੋਂ ਜਿਹੜਾ ਹੈ ਟ੍ਰੀਟਮੈਂਟ ਸ਼ੁਰੂ ਹੋ ਜਾਂਦਾ ਹੈ, ਕੰਮ ਸ਼ੁਰੂ ਹੋ ਜਾਂਦਾ ਹੈ?
ਸਵੇਰੇ ਡਾਟ 9 ਵਜੇ ਤੋਂ ਲੈ ਕੇ 3 ਵਜੇ ਦੁਪਹਿਰ ਤੱਕ ਅਸੀਂ ਇੱਥੇ ਬੈਠੇ ਹੁੰਦੇ ਹਾਂ ਤੇ ਇੱਥੇ ਲੋਕੀ ਆਉਂਦੇ ਆ ਇਲਾਜ ਕਰਵਾਉਣ ਵਾਸਤੇ ਆਪਣੇ, ਤੇ ਤਕਰੀਬਨ 120 ਤੋਂ 150 ਤੱਕ ਪੇਸ਼ੈਂਟ ਆ ਜਾਂਦਾ ਹੈ, ਠੀਕ ਹੈ। ਤੇ ਜਿਸ ਦਿਨ ਛੁੱਟੀ ਹੁੰਦੀ ਹੈ ਜਾਂ ਉਸ ਤੋਂ ਅਗਲੇ ਦਿਨ ਕਈ ਵਾਰ ਇਸ ਤੋਂ ਵੀ ਵੱਧ ਜਾਂਦਾ ਫੁੱਟਫਾਲ ਪੇਸ਼ੈਂਟਸ ਦਾ।
ਲੋਕਾਂ ਦਾ ਟ੍ਰੀਟਮੈਂਟ ਮਤਲਬ ਵਧੀਆ ਹੋ ਰਿਹਾ ਹੈ?
ਲੋਕੀ ਖੁਸ਼ ਹੈਗੇ ਆ ਆ ਕੇ। ਮਤਲਬ ਮੈਂ ਇਹਨਾਂ ਲੋਕਾਂ ਦੀ ਵੀ ਇੰਨੀ ਤਾਰੀਫ ਕਰਾਂਗੀ ਕਿ ਜਿਹੜਾ ਵੀ ਇੱਥੇ ਮੇਰੇ ਕੋਲ ਪੇਸ਼ੈਂਟ ਆਉਂਦਾ ਹੈ, ਆ ਕੇ ਹਮੇਸ਼ਾ ਮੈਨੂੰ thank you ਕਹਿ ਕੇ ਉੱਠ ਕੇ ਜਾਂਦਾ ਹੈ।
ਔਰ ਮਤਲਬ ਬੜੇ ਖੁਸ਼ ਹੈ ਸਾਰੇ, ਸਟਾਫ ਤੋਂ ਬਹੁਤ ਖੁਸ਼ ਹੈ ਸਾਰੇ ਜਣੇ ਔਰ ਦਵਾਈਆਂ ਤੋਂ ਬੜੇ ਖੁਸ਼ ਨੇ। ਕਹਿੰਦੇ ਦਵਾਈਆਂ ਬਹੁਤ ਅੱਛੀ ਕੁਆਲਿਟੀ ਦੀਆਂ ਹੈਗੀਆਂ ਤੇ ਸਾਨੂੰ ਇਲਾਜ ਬਹੁਤ ਅੱਛਾ ਇੱਥੇ ਸਾਡਾ ਹੋ ਰਿਹਾ ਔਰ ਖੁਸ਼ ਹੋ ਕੇ ਜਾਂਦੇ ਆ, thank you ਕਹਿ ਕੇ ਜਾਂਦੇ ਆ। ਮੈਂ ਇਹ ਕਦੀ ਨਹੀਂ ਦੇਖਿਆ ਸੀ ਪੇਸ਼ੈਂਟਸ ਦੇ ਵਿੱਚ ਵੀ ਪੇਸ਼ੈਂਟ thank you ਕਹਿ ਕੇ ਜਾਣ, ਪਰ ਇਕੱਲਾ ਇਕੱਲਾ ਪੇਸ਼ੈਂਟ thank you ਕਹਿ ਕੇ ਜਾਂਦਾ ਹੈ।
ਲੋਕਾਂ ਦਾ ਇਲਾਜ ਵਧੀਆ ਹੋ ਰਿਹਾ।
ਸਾਨੂੰ ਵੀ ਬੜੀ ਖੁਸ਼ੀ ਹੁੰਦੀ ਹੈ ਜਦੋਂ ਪੇਸ਼ੈਂਟ ਖੁਸ਼ ਹੁੰਦੇ ਆ।
ਬਿਲਕੁਲ, ਸੋ
ਬਾਕੀ ਅਸੀਂ ਇੱਥੇ ਆਨਲਾਈਨ ਵੀ ਸਾਡਾ ਕੰਮ ਹੁੰਦਾ ਤੇ ਅਸੀਂ ਆਫਲਾਈਨ ਵੀ ਪਰਚੀਆਂ ਦਿੰਦੇ ਹੈਗੇ ਇਹਨਾਂ ਨੂੰ, ਪੇਸ਼ੈਂਟ ਨੂੰ, ਤੇ ਕੰਪਿਊਟਰ ਚੋਂ ਕੱਢੀਆਂ ਪਰਚੀਆਂ ਦਿੰਦੇ ਹੈਗੇ ਆ। ਆਨਲਾਈਨ ਵੀ ਕੰਮ ਹੁੰਦਾ ਇਹਨਾਂ ਦਾ ਸਾਰਾ।
ਮੈਡਮ, ਕੋਈ ਦਵਾਈਆਂ ਵਗੈਰਾ ਵੀ ਇੱਥੋਂ ਪ੍ਰੋਵਾਈਡ ਹੁੰਦੀਆਂ ਲੋਕਾਂ ਨੂੰ?
ਦਵਾਈਆਂ, ਸਾਰੀਆਂ ਦਵਾਈਆਂ ਇੱਥੋਂ ਦਿੰਦੇ ਹਾਂ ਅਸੀਂ। ਕੋਈ ਵੀ ਦਵਾਈ ਅਸੀਂ ਲਿਖ ਕੇ ਨਹੀਂ ਦਿੰਦੇ, ਕੋਈ ਵੀ ਬਾਹਰੋਂ ਸਟੋਰ ਤੋਂ ਦਵਾਈ ਲੈਣ ਨੂੰ ਨਹੀਂ ਕਹਿੰਦੇ ਪੇਸ਼ੈਂਟ ਨੂੰ। ਸਾਰੀਆਂ ਦਵਾਈਆਂ ਇੱਥੇ ਹੁੰਦੀਆਂ। ਜਿਹੜਾ ਕੋਈ ਟੈਸਟ ਜਾਂ ਕੋਈ ਚੀਜ਼ ਅਸੀਂ ਸਪੈਸ਼ਲਿਸਟ ਓਪੀਨੀਅਨ ਲੈਣਾ ਹੈ, ਉਹਨੂੰ ਅਸੀਂ ਸਿਵਲ ਹਸਪੀਟਲ ਲੁਧਿਆਣੇ ਰੈਫਰ ਕਰ ਦਿੰਦੇ ਹਾਂ। ਉਸ ਪੇਸ਼ੈਂਟ ਨੂੰ ਕਹਿ ਕੇ ਭੇਜੀਦਾ, ਇਹ ਪਰਚੀ ਦੇ ਕੇ ਭੇਜੀਦਾ, ਰੈਫਰ ਕਰਕੇ ਭੇਜੀਦਾ ਵੀ ਤੁਸੀਂ ਸਿਵਲ ਹਸਪਤਾਲ 'ਚ ਜਾ ਕੇ ਆਪਣਾ ਫਰਦਰ ਟਰੀਟਮੈਂਟ ਕਰਵਾ ਸਕਦੇ ਹੋ।
ਤੇ ਆਪਣੇ ਇਲਾਕਿਆਂ ਦੇ ਲੋਕਾਂ ਨੂੰ ਕੀ ਮੈਸੇਜ ਹੈ, ਜਿਹੜੇ ਲੋਕ ਇੱਥੇ ਟ੍ਰੀਟਮੈਂਟ ਕਰਾਉਂਦੇ ਨੇ ਜਾਂ ਜਿਨ੍ਹਾਂ ਨੂੰ ਕਈ ਲੋਕਾਂ ਨੂੰ ਜਿਹੜਿਆਂ ਨੂੰ ਨਹੀਂ ਪਤਾ, ਉਹਨਾਂ ਨੂੰ ਕੀ ਮੈਸੇਜ ਹੈ?
ਪਤਾ ਤਾਂ ਲੋਕਾਂ ਨੂੰ ਆਪਣੇ ਆਪ ਹੀ ਪਤਾ ਲੱਗੀ ਜਾਂਦਾ ਹੈ। ਜਿਵੇਂ ਇੱਕ ਪੇਸ਼ੈਂਟ ਆਉਂਦਾ ਹੈ, ਉਹ ਖੁਸ਼ ਹੁੰਦਾ ਹੈ, ਟਰੀਟ ਹੋ ਜਾਂਦਾ, ਉਹ ਦਸਾਂ ਨੂੰ ਹੋਰ ਦੱਸਦਾ ਹੈ। ਤੇ ਪੇਸ਼ੈਂਟ ਸਾਡੇ ਵੱਧਦੇ ਜਾ ਰਹੇ ਨੇ, ਨਵੇਂ ਤੋਂ ਨਵੇਂ ਪੇਸ਼ੈਂਟ ਹੀ ਆਉਂਦੇ। ਇਹ ਨਹੀਂ ਵੀ ਭਾਈ ਕੋਈ ਪੁਰਾਣੇ ਪੇਸ਼ੈਂਟਸ ਨੇ, ਨਵੇਂ ਬਹੁਤ ਪੇਸ਼ੈਂਟ ਆ ਰਹੇ, ਬਹੁਤ ਜ਼ਿਆਦਾ ਤਾਦਾਦ ਵਿੱਚ। ਮੈਂ ਤਾਂ ਉਹਨਾਂ ਨੂੰ ਇਹੀ ਕਹਾਂਗੀ ਕਿ ਮੁਫਤ ਦਵਾਈਆਂ ਮਿਲਦੀਆਂ, ਮੁਫਤ ਐਕਸਪਰਟ ਓਪੀਨੀਅਨ ਮਿਲ ਰਿਹਾ, ਠੀਕ ਹੈ, ਸਾਰਾ ਸਟਾਫ ਠੀਕ ਹੈ, ਤੇ ਉਹਨਾਂ ਨੂੰ ਇੱਥੇ ਆ ਕੇ ਦਵਾਈਆਂ ਲੈਣੀਆਂ ਚਾਹੀਦੀਆਂ, ਫਾਇਦਾ ਉਠਾਉਣਾ ਚਾਹੀਦਾ। ਜੇ ਸਰਕਾਰ ਕੋਈ ਫਾਇਦਾ ਲੋਕਾਂ ਦਾ ਕਰ ਰਹੀ ਹੈ ਤਾਂ ਲੋਕਾਂ ਨੂੰ ਵੀ ਉਹ ਫਾਇਦਾ ਉਠਾਉਣਾ ਆਉਣਾ ਚਾਹੀਦਾ ਔਰ ਉਠਾ ਰਹੇ ਹੈ ਲੋਕ। ਇਹ ਨਹੀਂ ਹੈ ਕਿ <laughs> ਲੋਕਾਂ ਨੂੰ ਵੀ ਪਤਾ ਹੈ ਔਰ ਠੀਕ ਔਰ ਗਲਤ ਦਾ ਪਹਿਚਾਣ ਸਭ ਨੂੰ, ਹਰੇਕ ਨੂੰ ਹੁੰਦੀ ਹੈ।
ਬਿਲਕੁਲ। ਸੋ ਇਹ ਸਾਡੇ ਨਾਲ ਡਾਕਟਰ ਸਾਹਿਬ ਮੌਜੂਦ ਸੀਗੇ, ਜਿਸ ਮੱਲੇ ਕਲੀਨਿਕ ਦੇ ਵਿੱਚ ਅਸੀਂ ਖੜੇ ਹਾਂ, ਜਿਸ ਕਲੀਨਿਕ ਦੇ ਵਿੱਚ ਜਿੱਥੇ ਟ੍ਰੀਟਮੈਂਟ ਹੋ ਰਿਹਾ ਵੈ। ਸੋ ਦੱਸ ਦਈਏ ਕਿ ਉਹਨਾਂ ਵੱਲੋਂ ਇਹ ਗੱਲ ਵੀ ਜਿਹੜੀ ਹੈ ਕਹੀ ਜਾ ਰਹੀ ਹੈ ਲਗਾਤਾਰ ਕਿ ਹੋਰ ਫਿਲਹਾਲ ਤੁਹਾਨੂੰ ਬਾਹਰ ਦੀਆਂ ਵੀ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾਵਾਂਗੇ ਕਿ ਜਿਹੜੇ ਲੋਕ ਨੇ ਉਹ ਵੀ ਖੁਸ਼ ਨੇ, ਕਿਉਂਕਿ ਮੁਫਤ ਦਵਾਈਆਂ ਜਿਹੜੀਆਂ ਨੇ ਉਹ ਲਗਾਤਾਰ ਲੋਕਾਂ ਨੂੰ ਮਿਲ ਰਹੀਆਂ ਨੇ। ਸੋ ਲੋਕ ਜਿਹੜੇ ਨੇ ਉਹ ਵੀ ਖੁਸ਼ ਨੇ। ਸੋ ਰੋਜ਼ ਦੀ ਅਗਰ ਗੱਲ ਕਰੀਏ ਕੰਟੀਨਿਊ ਤਾਂ ਰੋਜ਼ ਜਿਹੜੇ ਆ ਤਕਰੀਬਨ ਰੋਜ਼ 150 ਤੋਂ 150 ਤੱਕ ਜਿਹੜੇ ਲੋਕ ਨੇ ਉਹ ਰੋਜ਼ ਇੱਥੇ ਟ੍ਰੀਟਮੈਂਟ ਕਰਾਉਂਦੇ ਨੇ। ਬਿਲਕੁਲ। ਸੋ ਅਗਰ ਸਟਾਫ ਦੀ ਗੱਲ ਕਰ ਦਈਏ ਕਲੀਨਿਕ ਦੇ ਵਿੱਚ ਤਾਂ ਸਟਾਫ ਵੀ ਬਹੁਤ ਵਧੀਆ ਹੈ। ਸੋ ਲੋਕਾਂ ਨਾਲ ਉਹਨਾਂ ਦਾ ਜਿਹੜਾ ਵਿਵਹਾਰ ਹੈ ਉਹ ਵੀ ਗੱਲਬਾਤ ਕਰ ਲੈਂਦੇ। ਜਿਹੜੇ ਲੋਕ ਰੋਜ਼ ਟ੍ਰੀਟਮੈਂਟ ਕਰਾ ਰਹੇ ਨੇ ਜਾਂ ਰੋਜ਼ ਆਉਂਦੇ ਨੇ, ਉਹਨਾਂ ਨੇ ਵੀ ਗੱਲਬਾਤ ਕਰਦੇ ਹਾਂ ਕਿ ਟ੍ਰੀਟਮੈਂਟ ਜਿਹੜਾ ਉਹ ਕਿੱਦਾਂ ਦਾ ਹੋ ਰਿਹਾ। ਸੋ ਸਾਡੇ ਨਾਲ ਆਂਟੀਆਂ ਮੌਜੂਦ ਨੇ। ਆਂਟੀ, ਰੋਜ਼ ਆਉਂਦੇ ਹੋ ਇੱਥੇ ਜਾਂ ਕਦੋਂ ਦਵਾਈ ਲਿੱਤੀ ਸੀ ਪਹਿਲਾਂ ਇੱਥੇ?
ਹਾਂਜੀ ਵੀਰ ਜੀ, 5 ਦਿਨ ਦਵਾਈ ਦਿੰਦੇ ਨੇ, 5 ਦਿਨਾਂ ਬਾਅਦ ਅਸੀਂ ਆਉਂਦੇ ਹਾਂ। ਹਾਂਜੀ ਵੀਰ ਜੀ, ਸਾਨੂੰ ਫਰਕ ਹੈ, ਅਸੀਂ ਠੀਕ ਆ।
ਤਕਰੀਬਨ ਕਿੰਨੇ ਦਿਨਾਂ ਤੋਂ ਲੈ ਰਹੇ ਹੋ ਦਵਾਈ?
ਜਦੋਂ ਦਾ ਕਲੀਨਿਕ ਬਣਿਆ ਸੀ ਉਦੋਂ ਦੇ ਆ ਰਹੇ ਹਾਂ।
ਉਦੋਂ ਤੋਂ ਲੈ ਰਹੇ ਹੋ?
ਹਾਂਜੀ ਵੀਰ ਜੀ।
ਤੇ ਇਲਾਜ ਮਤਲਬ ਆਰਾਮ ਹੈਗਾ ਵਾ?
ਹਾਂਜੀ, ਬਿਲਕੁਲ, ਹਾਂਜੀ।
ਕੋਈ ਦਿੱਕਤ ਪਰੇਸ਼ਾਨੀ ਤਾਂ ਨਹੀਂ?
ਨਹੀਂ, ਕੋਈ ਦਿੱਕਤ ਨਹੀਂ ਹੈਗੀ।
ਤੁਸੀਂ ਵੀ ਇੱਥੇ ਦਵਾਈ ਲੈਣ ਆਏ?
हाँ जी, ਇੱਥੇ ही लेते हैं।
ਅੱਛਾ, ਕਿੰਨੇ ਦਿਨਾਂ ਤੋਂ?
3-4 महीने से ले रहे हैं।
ਅੱਛਾ, ਤੇ ਇਲਾਜ ਵਧੀਆ ਹੋ ਰਿਹਾ?
हाँ जी, हाँ जी, बहुत बढ़िया।
ਕੋਈ ਦਿੱਕਤ ਪਰੇਸ਼ਾਨੀ?
नहीं नहीं, कोई दिक्कत नहीं है।
ਸਟਾਫ ਕਿੱਦਾਂ ਦਾ ਹੈਗਾ ਇੱਥੇ ਦਾ?
बहुत अच्छा है सारे।
ਬਹੁਤ ਵਧੀਆ।
हाँ जी।
ਅੱਛਾ, ਸੋ ਲੋਕ ਜਿਹੜੇ ਨੇ ਉਹਨਾਂ ਵੱਲੋਂ ਵੀ ਇਹ ਗੱਲ ਜਿਹੜੀ ਹੈ ਸਾਹਮਣੇ ਰੱਖੀ ਜਾ ਰਹੀ ਹੈ ਕਿ ਸਟਾਫ ਜਿਹੜਾ ਆ ਉਹ ਵੀ ਬਹੁਤ ਵਧੀਆ ਹੈ। ਸੋ ਕਾਫੀ ਬਜ਼ੁਰਗ ਲੋਕ ਉਹ ਵੀ ਇੱਥੇ ਪਹੁੰਚੇ ਨੇ, ਸੋ ਗੱਲਬਾਤ ਕਰ ਲੈਣੇ। आंटी, यहीं से दवाई लेते हो?
हाँ।
अच्छा, तो कैसे, दवाई ठीक दे रहे हैं?
हाँ, दवाई ठीक दे रहे हैं।
आराम है?
हाँ, आराम है।
अच्छा, तो कोई दिक्कत तो नहीं आती यहाँ?
कोई दिक्कत नहीं आवत।
सब ठीक है?
सब ठीक है।
डॉक्टर साहब अच्छे से बातचीत करते हैं?
हाँ, बढ़िया बातचीत करते हैं, चावा पियावत हैं।
चाय भी पिलाते हैं? अच्छा, क्या बात है। ਤੁਸੀਂ ਵੀ ਇੱਥੋਂ ਦਵਾਈ ਲੈਣ ਆਉਂਦੇ?
ਹਾਂਜੀ ਹਾਂਜੀ, ਅਸੀਂ ਵੀ ਇੱਥੋਂ ਲੈਂਦੇ ਹਾਂ।
ਅੱਛਾ, ਤੇ ਮਤਲਬ ਵਧੀਆ ਦਵਾਈ?
ਹਾਂਜੀ ਹਾਂਜੀ, ਵਧੀਆ ਜੀ। ਇਹਦੇ ਨਾਲ ਹਾਂਜੀ ਹਾਂਜੀ, ਆਰਾਮ ਵੀ ਆ ਗਿਆ ਜੀ।
ਮਤਲਬ ਹਰੇਕ ਚੀਜ਼ ਦਾ ਇਲਾਜ ਹੈ? ਕੋਈ ਦਿੱਕਤ ਪਰੇਸ਼ਾਨੀ ਨਹੀਂ?
ਨਹੀਂ ਜੀ, ਕੋਈ ਨਹੀਂ ਆਇਆ।
ਸੋ ਦੇਖ ਸਕਦੇ ਹੋ ਕਿ ਲੋਕ ਜਿਹੜੇ ਨੇ ਜਿਨ੍ਹਾਂ ਵੱਲੋਂ ਦਵਾਈ ਜਿਹੜੀ ਹੈ ਲਿੱਤੀ ਜਾਂਦੀ ਹੈ, ਸੋ ਲਗਾਤਾਰ ਉਹਨਾਂ ਵੱਲੋਂ ਵੀ ਇਹੀ ਗੱਲ ਕਹੀ ਜਾ ਰਹੀ ਹੈ ਕਿ ਇਲਾਜ ਜਿਹੜਾ ਬਹੁਤ ਹੀ ਵਧੀਆ ਹੁੰਦਾ। ਹਾਲਾਂਕਿ ਹੋਰ ਵੀ ਲੋਕ ਜਿਹੜੇ ਇੱਥੇ ਮੌਜੂਦ ਨੇ, ਫਿਲਹਾਲ ਉਹਨਾਂ ਨਾਲ ਗੱਲਬਾਤ ਕਰ ਲੈਣੇ। ਤੁਸੀਂ ਵੀ ਇੱਥੇ ਦਵਾਈ ਲੈਂਦੇ ਹੋ?
हाँ जी।
ਅੱਛਾ, ਕਿੰਨੇ ਦਿਨ ਹੋ ਗਏ ਦਵਾਈ ਲੈਂਦੇ ਨੂੰ?
और दवाई तो हमें 3-4 महीना होते हो लिए जाते हैं, ठीक हो जाते हो, फिर आते हैं कभी कभी। ऐसी बात नहीं है, ठीक हो जाते हो, ऐसी बात।
कोई दिक्कत नहीं होती?
नहीं नहीं, कोई दिक्कत नहीं।
आने के बाद कितनी देर में दवाई मिल जाती है?
ओहो, तब जैसे लाइन वाइन सबके, जो पहले आए तो उसके मिलते हैं, फिर बाद में जो आते हैं उसके बाद में मिलते हैं। हाँ, यही तो मिलते हैं।
डॉक्टर साहब अच्छे हैं?
हाँ जी, हाँ जी, अच्छे हैं।
कोई दिक्कत ਜੀ, ਸੋ ਦੇਖ ਸਕਦੇ ਹੋ ਲਗਾਤਾਰ ਜਿਹੜੇ ਲੋਕ ਨੇ, ਤਾਂ ਦੂਜੇ ਪਾਸੇ ਦੀ ਇਹ ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ, ਜਿਸ ਜਗ੍ਹਾ ਦੇ ਉੱਤੇ ਦੇਖ ਸਕਦੇ ਹੋ ਕਿ ਰਿਸੈਪਸ਼ਨ ਦੀ ਅਗਰ ਗੱਲ ਕਰੀਏ ਤਾਂ ਲਗਾਤਾਰ ਜਿਹੜਾ ਵੀ ਟ੍ਰੀਟਮੈਂਟ ਹੈ ਉਹ ਲਗਾਤਾਰ ਬਹੁਤ ਹੀ ਵਧੀਆ ਹੁੰਦਾ।
नहीं, कोई दिक्कत नहीं है।
ਸੋ ਸਟਾਫ ਜਿਹੜਾ ਆ ਉਹ ਵੀ ਬਹੁਤ ਵਧੀਆ ਵਾ। ਸੋ ਲਗਾਤਾਰ ਗੱਲ ਕਰੀਏ ਤਾਂ ਜਿਹੜੇ ਮਹੱਲਾ ਕਲੀਨਿਕ ਬਣਾਏ ਗਏ ਸੀਗੇ, ਮਹੱਲਾ ਕਲੀਨਿਕ ਦੇ ਵਿੱਚ ਲੋਕਾਂ ਨੂੰ ਫਾਇਦਾ ਜਿਹੜਾ ਹੈ ਉਹ ਲਗਾਤਾਰ ਹੋ ਰਿਹਾ। ਜਿਸ ਤਰੀਕੇ ਦਾ ਟ੍ਰੀਟਮੈਂਟ ਹੋ ਰਿਹਾ ਸੀਗਾ ਵਧੀਆ, ਉਸ ਤਰੀਕੇ ਦਾ ਟ੍ਰੀਟਮੈਂਟ ਜਿਹੜਾ ਉਹ ਲਗਾਤਾਰ ਹੋ ਰਿਹਾ। ਹਾਲਾਂਕਿ ਨਾਮ ਜਿਹੜਾ ਆ ਉਹ ਚੇਂਜ ਕਰ ਦਿੱਤਾ ਗਿਆ ਵਾ। ਨਾਮ ਦੀ ਗੱਲ ਕਰੀਏ ਤਾਂ ਨਾਮ ਜਿਹੜਾ ਹੈ, ਉਹਦਾ ਨਾਮ ਜਿਹੜਾ ਦੁਬਾਰਾ ਤੋਂ ਦੱਸ ਦਿੰਦੇ ਆ ਤੁਹਾਨੂੰ, ਨਾਮ ਜਿਹੜਾ ਆਯੁਸ਼ਮਾਨ ਆਰੋਗਯ ਕੇਂਦਰ ਜਿਹੜਾ ਰੱਖ ਦਿੱਤਾ ਗਿਆ, ਦੱਸ ਦਈਏ। ਪਰ ਇਸ ਮਹੱਲਾ ਕਲੀਨਿਕ ਦਾ ਜਿਹੜਾ ਨਾਮ ਹੈ ਉਹ ਆਮ ਆਦਮੀ ਕਲੀਨਿਕ ਜਿਹੜਾ ਸੀਗਾ, ਜਿਹਦੇ ਵਿੱਚ ਭਗਵੰਤ ਮਾਨ ਸਾਹਿਬ ਦੀ ਜਿਹੜੀ ਆ ਫੋਟੋ ਲੱਗੀ ਹੁੰਦੀ ਸੀਗੀ, ਪਰ ਸੂਬਾ ਸਰਕਾਰ ਤੇ ਸੈਂਟਰ ਸਰਕਾਰ ਦੇ ਸਰਬਸਹਿਮਤੀ ਦੇ ਨਾਲ ਇਹ ਜਿਹੜਾ ਨਾਮ ਹੈ ਉਹ ਚੇਂਜ ਕੀਤਾ ਗਿਆ ਵਾ। ਸੋ ਪੂਰੇ ਪੰਜਾਬ ਭਰ ਦੇ ਵਿੱਚ ਜਿਹੜੀ ਵੀ ਆਮ ਆਦਮੀ ਕਲੀਨਿਕਾਂ ਸੀਗੀਆਂ, ਸੋ ਉਹਨਾਂ ਦਾ ਨਾਮ ਜਿਹੜਾ ਚੇਂਜ ਕਰਕੇ ਹੁਣ ਆਯੁਸ਼ਮਾਨ ਆਰੋਗਯ ਕੇਂਦਰ ਰੱਖ ਦਿੱਤਾ ਗਿਆ ਹੈ। ਹਾਲਾਂਕਿ ਨਾਮ ਚੇਂਜ ਕਰਨ ਦੇ ਵਿੱਚ ਜਿਹੜੀ ਹੈ ਕੋਈ ਜਿਹੜੀ ਗੱਲ ਨਹੀਂ ਹੈਗੀ, ਕਿਉਂਕਿ ਕਿਤੇ ਨਾ ਕਿਤੇ ਟ੍ਰੀਟਮੈਂਟ ਦੀ ਅਗਰ ਗੱਲ ਕਰੀਏ ਤਾਂ ਟ੍ਰੀਟਮੈਂਟ ਜਿਹੜਾ ਜਿਸ ਤਰੀਕੇ ਦੇ ਨਾਲ ਹੋ ਰਿਹਾ ਸੀਗਾ, ਉਹ ਟ੍ਰੀਟਮੈਂਟ ਜਿਹੜਾ ਲਗਾਤਾਰ ਲੋਕਾਂ ਦਾ ਉਹ ਬਹੁਤ ਹੀ ਵਧੀਆ ਹੋ ਰਿਹਾ। ਸੋ ਲੋਕਾਂ ਨਾਲ ਗੱਲ ਕੀਤੀ, ਉਹਨਾਂ ਵੱਲੋਂ ਵੀ ਦੱਸਿਆ ਗਿਆ ਕਿ ਜਿਹੜੇ ਮਹੱਲਾ ਕਲੀਨਿਕ ਬਣੇ ਨੇ, ਇਸ ਦੇ ਦੌਰਾਨ ਮੁਫਤ ਦਵਾਈਆਂ ਦੇ ਨਾਲ ਸਾਨੂੰ ਵੀ ਬਹੁਤ ਫਾਇਦਾ ਹੈ। ਸੋ ਸਾਨੂੰ ਜ਼ਿਆਦਾ ਦੂਰ ਜਿਹੜਾ ਨਹੀਂ ਜਾਣਾ ਪੈਂਦਾ ਤੇ ਸਾਡਾ ਇਲਾਜ ਜਿਹੜਾ ਹੈ ਆਪਣੇ ਮਹੱਲੇ ਦੇ ਵਿੱਚ ਹੀ ਫ੍ਰੀ ਦੇ ਵਿੱਚ ਜਿਹੜਾ ਹੋ ਜਾਂਦਾ। ਜਿਨ੍ਹਾਂ ਕੋਲ ਪੈਸੇ ਵਗੈਰਾ ਨਹੀਂ ਹੁੰਦੇ, ਸੋ ਉਹਨਾਂ ਨੂੰ ਕਿਤੇ ਨਾ ਕਿਤੇ ਕਾਫੀ ਵਧੀਆ ਜਿਹੜੀ ਸੁਵਿਧਾ ਆ ਉਹ ਮਿਲ ਰਹੀ ਹੈ। ਸੋ ਨਿਊ ਅਪਡੇਟ ਲੈ ਕੇ ਦੁਬਾਰਾ ਜੁੜਾਂਗੇ ਤੁਹਾਡੇ ਨਾਲ, ਦੇਖਦੇ ਰਹੋ Ludhiana Live. ਮੈਂ ਨਿਤਿਨ, ਕੈਮਰਾਮੈਨ ਦੀਪਕ ਕੁਮਾਰ ਦੇ ਨਾਲ। ਧੰਨਵਾਦ।